ਪੰਜਾਬ ਸਰਕਾਰ ਵੱਲੋਂ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਪਿੰਡਾਂ ਦੇ ਵਿੱਚ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੀ ਇਹ ਪਹਿਲਕਦਮੀ ਬੱਚਿਆਂ ਦੇ ਭਵਿੱਖ ਨੂੰ ਬਿਹਤਰ ਬਣਾਉਣ ਦੇ ਲਈ ਲਾਹੇਵੰਦ ਸਾਬਿਤ ਹੋ ਰਹੀ ਹੈ। ਇਸ ਸਮੇਂ ਪੰਜਾਬ ਭਰ ਦੇ ਵਿੱਚ ਕੁੱਲ ਦੋ ਸੌ ਪਚੱਤਰ ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ ਅਠਵੰਜਾ ਉਸਾਰੀ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ ਛੇ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ ਚੌਂਹਠ ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ ਵਿੱਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਜਦੋਂ ਵੀ ਮੈਂ ਮਤਲਬ ਆਪਣੀ ਸਟੱਡੀ ਕਰਕੇ ਆਉਂਦੀ ਹਾਂ ਕਾਲਜ ਦੇ ਵਿੱਚ ਅਤੇ ਉਸ ਯੂਨੀਵਰਸਿਟੀ ਤੋਂ ਬਾਅਦ ਫਿਰ ਮੈਂ ਇੱਥੇ ਆਪਣਾ ਲਾਇਬ੍ਰੇਰੀ ਦੇ ਵਿੱਚ ਟਾਈਮ ਬਿਤਾਉਂਦੀ ਹਾਂ ਅਤੇ ਉਸ ਤੋਂ ਬਾਅਦ ਮੈਂ ਇੱਥੋਂ ਕੁਝ ਬੁੱਕਸ ਵੀ ਮਤਲਬ ਲਿੱਤੀਆਂ ਨੇ, ਜੋ ਕਿ ਮੈਨੂੰ ਬਹੁਤ ਵਧੀਆ ਲੱਗਿਆ ਪੜ੍ਹ ਕੇ। ਇਸ ਬਹੁਤ ਵਧੀਆ ਉਪਰਾਲੇ ਦੇ ਲਈ ਮੈਂ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਘਰੇ ਸੌ ਕਿਸਮ ਦੀਆਂ ਕਬੀਲਦਾਰੀਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ। ਇੱਥੇ ਸਾਨੂੰ ਇਹ ਫਾਇਦਾ ਹੈ।
ਬੀਤੇ ਦਿਨ ਪਹਿਲਾਂ ਲੁਧਿਆਣਾ ਰੇਲਵੇ ਸਟੇਸ਼ਨ ਤੇ ਇੱਕ ਬੱਚਾ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੀ ਸੀਸੀਟੀਵੀ ਵੀ ਸਾਹਮਣੇ ਆਈ ਸੀਗੀ ਤੇ ਹੁਣ ਜੀਆਰਪੀ ਪੁਲਿਸ ਨੇ ਬੱਚੇ ਨੂੰ ਬਰਾਮਦ ਕਰਕੇ ਮਾਪਿਓ ਦੇ ਹਵਾਲੇ ਕਰ ਦਿੱਤਾ। ਸਾਡੇ ਨਾਲ ਜੀਆਰਪੀ ਦੇ ਸੀਨੀਅਰ ਅਧਿਕਾਰੀ ਮੌਜੂਦ ਨੇ, ਪੁਲਿਸ ਅਧਿਕਾਰੀ। ਸਰ, ਅ, ਕੀ ਪੂਰਾ ਮਾਮਲਾ ਸਰ, ਕਦੋਂ ਬਰਾਮਦ ਹੋਇਆ ਤੁਹਾਨੂੰ ਬੱਚਾ?
ਦੇਖੋ, ਆਪ ਜੀ ਨੂੰ ਪਤਾ ਹੀ ਹੈ, ਆਪ ਜੀ ਦੇ ਚੈਨਲ ਤੇ ਵੀ ਲਗਾਤਾਰ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੀ ਸਾਨੂੰ ਕਾਫੀ ਮਦਦ ਮਿਲੀ ਹੈ। ਤੇ ਇੱਕ ਲੇਡੀ ਜਿਹਦਾ ਨਾਂ ਲਾਲਤੀ ਦੇਵੀ ਹੈ, ਉਹਦਾ ਘਰ ਵਾਲਾ ਆਸ਼ੀਸ਼ ਉਰੇ ਕਿਸੇ ਫੈਕਟਰੀ 'ਚ ਕੰਮ ਕਰਦਾ ਸੀ, ਹੌਜਰੀ ਵਾਲੀ 'ਚ, ਤੇ ਉਹਨੇ ਯੂਪੀ ਤੋਂ ਆਪਣੇ ਘਰ ਵਾਲੇ ਕੋਲ ਆਈ ਹੈ, ਜਿਹਦੇ ਕੋਲ ਦੋ ਛੋਟੇ ਛੋਟੇ ਬੱਚੇ ਸੀ, ਜਿਹਦਾ ਇੱਕ ਬੱਚਾ ਸੰਸਾਰ ਸਿੰਘ, ਜਿਹਦੀ ਉਮਰ ਕਰੀਬ ਕਰੀਬ ਚਾਰ ਸਾਲ ਹੈ, ਤੇ ਛੋਟਾ ਬੱਚਾ ਰਾਜ ਸਿੰਘ, ਜਿਹਦੀ ਉਮਰ ਇੱਕ ਸਾਲ ਹੈ। ਤੇ ਉਹਨੂੰ ਲੈ ਕੇ ਜਦੋਂ ਰੇਲਵੇ ਸਟੇਸ਼ਨ ਤੇ ਪੁੱਜੀ ਤਾਂ ਰਾਤ ਜ਼ਿਆਦਾ ਹੋਣ ਕਰਕੇ ਉਹਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਕਿ ਮੈਂ ਲੁਧਿਆਣਾ ਸਟੇਸ਼ਨ ਤੇ ਆ ਗਈ ਹਾਂ ਤੇ ਮੈਨੂੰ ਆ ਕੇ ਲੈ ਜਾਓ। ਉਹਦੇ ਘਰ ਵਾਲੇ ਨੇ ਅੱਗੇ ਜਵਾਬ ਦਿੱਤਾ ਕਿ ਮੈਂ ਨਾਈਟ ਸ਼ਿਫਟ ਡਿਊਟੀ ਤੇ ਚੜ੍ਹ ਗਿਆ, ਤੂੰ ਕਿਵੇਂ ਨਾ ਕਿਵੇਂ ਰਾਤ ਕੱਟ ਤੇ ਮੈਂ ਸਵੇਰੇ ਤੈਨੂੰ ਨੌ ਵਜੇ ਦੇ ਕਰੀਬ ਲੈਣ ਆਊਂਗਾ।
ਤੇ ਉਸ ਤੋਂ ਬਾਅਦ ਕੀ ਹੋਇਆ ਸਰ, ਜਦੋਂ ਬੱਚੇ ਨੂੰ ਅ, ਅ, ਕਰ ਲਿਆ, ਅਗਵਾ ਕਰ ਲਿਆ ਗਿਆ ਤੇ ਹੁਣ ਜਿਹੜੀ ਸੀਸੀਟੀਵੀ ਵੀ ਸਾਹਮਣੇ ਆਈ ਸੀ, ਤੇ ਹੁਣ ਉਹ ਤਾਂ ਫੜੇ ਕਿੱਥੇ ਗਏ ਜਿਹੜੇ ਦੋਸ਼ੀ?
ਜਿਹੜਾ ਦੋਸ਼ਣ ਹੈ ਅਨੀਤਾ ਤੇ ਦੋਸ਼ੀ ਉਹਦੇ ਨਾਲ ਇੱਕ ਦੋਸ਼ੀ ਸੀ ਜਿਹੜਾ ਇੰਦਰਦੇਵ, ਉਹ ਦੋਨੋਂ ਵੀ ਰੇਲਵੇ ਸਟੇਸ਼ਨ ਤੇ ਹੁਣ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾਂਗੇ ਤੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਲੈਣ ਦੀ ਮੰਗ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦਾ ਉਹਨਾਂ ਦੀ ਮਨਸ਼ਾ ਜਿਹੜੀ ਆ, ਉਹਨਾਂ ਦਾ ਮਕਸਦ ਹੈ ਕਿ ਕਿਹੜੇ ਮਕਸਦ ਨਾਲ ਉਹ ਰੇਲਵੇ ਸਟੇਸ਼ਨ ਤੇ ਰਾਤ ਨੂੰ ਕੀ ਕਰਨ ਆਏ ਸੀ, ਇਹ ਅਸੀਂ ਪੁਲਿਸ ਰਿਮਾਂਡ ਦੇ ਵਿੱਚ ਹੀ ਦੱਸ ਸਕਦੇ ਹਾਂ ਕਲੀਅਰ। ਹੁਣ ਤੱਕ ਦੀ ਪੁੱਛਗਿੱਛ ਉਹ ਤਾਂ ਕਹਿੰਦੇ ਕਿ ਅਸੀਂ ਟ੍ਰੇਨ ਫੜ ਕੇ ਕਿਤੇ ਜਾਣਾ ਸੀ, ਪਰ ਹਜੇ ਕਲੀਅਰ ਨਹੀਂ ਹੈ।
ਤੇ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋਨੇ ਜਿਹੜੇ ਲੇਡੀਜ਼ ਜੈਂਟਸ, ਰਹਿਣ ਵਾਲੇ ਕਿੱਥੇ ਨੇ? ਲੁਧਿਆਣੇ ਦੇ ਆ ਜਾਂ ਕਿੱਥੋਂ ਦੇ?
ਦੇਖੋ, ਜਿਹੜੀ ਲੇਡੀ ਹੈ ਉਹ ਤਾਂ ਰਹਿਣ ਵਾਲੀ ਹੈ ਬਹਿਰਾਈਚ ਦੀ ਹੈ, ਜਿਹੜੀ ਅਨੀਤਾ ਉਹਦਾ ਨਾਂ ਹੈ, ਘਰ ਵਾਲਾ ਕਿਸ਼ਨ ਹੈ। ਇਹਦੇ ਦੱਸਣ ਮੁਤਾਬਕ ਹੈ ਕਿ ਮੇਰਾ ਘਰ ਵਾਲਾ ਪਿਛਲੇ ਚਾਰ ਮਹੀਨਿਆਂ ਤੋਂ ਮੁੰਬਈ ਰਹਿੰਦਾ ਹੈ ਤੇ ਮੈਂ ਸਤਾਰਾਂ ਕੁ ਸਾਲ ਤੋਂ ਕਰੀਬ ਪੰਜਾਬ ਲੁਧਿਆਣੇ ਦੇ ਵਿੱਚ ਰਹਿੰਦੀ ਹਾਂ। ਤੇ ਜਿਹੜਾ ਦੂ- ਦੂਸਰਾ ਦੋਸ਼ੀ ਹੈ ਇੰਦਰਦੇਵ, ਉਹ ਕਰੀਬ ਕਰੀਬ ਚਾਰ ਸਾਲਾਂ ਤੋਂ ਲੁਧਿਆਣੇ 'ਚ ਰਹਿੰਦਾ ਹੈ। ਤੇ ਇੱਕ ਦੱਸਣਯੋਗ ਇਹ ਵੀ ਹੈ ਕਿ ਇੰਦਰ ਦੇ ਤਿੰਨ ਬੱਚੇ ਵੀ ਹੈ, ਤਿੰਨ ਬੇਟੇ ਹੈ। ਤਿੰਨ ਇੰਦਰ ਦੇ ਕਰੀਬ ਕਰੀਬ ਤਿੰਨ ਬੇ ਇੰਦਰ ਦੇ ਤਿੰਨ ਬੇਟੇ ਹੈ ਜੋ ਨੇੜੇ ਹੀ ਦੋ ਕਿਲੋਮੀਟਰ ਦੂਰ ਇੱਥੇ ਰਹਿੰਦੇ ਆ, ਵਿਸ਼ਵਕਰਮਾ ਕਲੋਨੀ, ਜਿੱਥੇ ਜਿੱਥੋਂ ਇਹ ਬੰਦਾ ਪਹਿਲਾਂ ਫੜਿਆ ਸੀ। ਤੇ ਜਿਹੜੀ ਅਨੀਤਾ ਫੜੀ ਹੈ ਉਹ ਆ ਗਿਆਸਪੁਰਾ ਦੇ ਨੇੜੇ ਗਗਨ ਨਗਰ ਹੈ ਕੋਈ, ਉੱਥੋਂ ਗਲੀ ਨੰਬਰ ਦੋ ਤੋਂ ਉੱਥੋਂ ਰਿਕਵਰ ਕੀਤਾ।
ਅੱਛਾ,
ਬੱਚਾ ਉਹਦੇ ਨਾਲ ਸੀ ਤੇ ਬੱਚਾ ਅਸੀਂ ਨਾਲ ਦੀ ਨਾਲ ਰਿਕਵਰ ਕਰਾ ਕੇ ਪਹਿਲਾਂ ਉਹਦਾ ਸਭ ਤੋਂ ਪਹਿਲਾਂ ਜਿਹੜਾ ਉਹਦਾ ਮੈਡੀਕਲ ਕਰਾਇਆ ਕਿ ਕਿਤੇ ਬੱਚੇ ਨਾਲ ਕੁਝ ਗਲਤ ਹਰਕਤ ਤਾਂ ਨਹੀਂ ਹੋਈ ਹੈ, ਕਿ ਬੱਚਾ ਬਿਲਕੁਲ ਫਿਟ ਐਂਡ ਫਾਈਨ ਹੈ ਤੇ ਬੱਚਾ ਡਾਕਟਰਾਂ ਨੇ ਲਿਖ ਕੇ ਦੇ ਦਿੱਤਾ ਬੱਚਾ ਬਿਲਕੁਲ ਤੰਦਰੁਸਤ ਹੈ।
ਗਲਤ ਹਰਕਤ ਤੇ ਸਰ, ਇਹ ਦੋਨੇ ਜਿਹੜੇ ਸੀਗੇ ਲੇਡੀਜ਼ ਤੇ ਜੈਂਟ ਸੀਗੇ, ਦੋਨਾਂ ਆਪਸ ਦਾ ਰਿਸ਼ਤਾ ਕੀ ਸੀਗਾ ਇਹਨਾਂ ਦਾ? ਕੋਈ ਹਸਬੈਂਡ ਵਾਈਫ ਸੀ ਜਾਂ ਅ, ਜਾਣ ਪਛਾਣ ਦੇ ਵਿੱਚ ਸੀਗੇ?
ਨਹੀਂ, ਹਸਬੈਂਡ ਵਾਈਫ ਤਾਂ ਬਿਲਕੁਲ ਨਹੀਂ ਹੈ। ਦੋਸ਼ਣ ਅਨੀਤਾ ਦੇ ਮੁਤਾਬਕ ਉਹਦਾ ਘਰ ਵਾਲਾ ਕਿਸ਼ਨ ਹੈ ਜਿਹੜਾ ਮੁੰਬਈ ਰਹਿੰਦਾ ਹੈ, ਤੇ ਜਿਹੜਾ ਇੰਦਰਦੇਵ ਹੈ ਇਹਦਾ ਪਰਿਵਾਰ ਇੱਥੋਂ ਹੀ ਵਿਸ਼ਵਕਰਮਾ ਕਲੋਨੀ ਦੇ ਨੇੜੇ ਤੇੜੇ ਹੀ ਕਿਤੇ ਢੋਲੇਵਾਲ ਉਹਦੇ ਦੋ ਕਿਲੋਮੀਟਰ ਦੂਰ ਰਹਿੰਦਾ, ਜਿੱਥੇ ਇਹਨੇ ਇੱਕ ਅਲੱਗ ਤੋਂ ਰੂਮ ਵੀ ਲਿਆ ਹੋਇਆ ਸੀ ਆਪਣੇ ਪਰਿਵਾਰ ਤੋਂ ਦੂਰ, ਦੋ ਕਿਲੋਮੀਟਰ ਦੂਰ ਇੱਕ ਰੂਮ ਲਿਆ ਹੋਇਆ ਸੀ ਵਿਸ਼ਵਕਰਮਾ ਕਲੋਨੀ 'ਚ।
ਤੇ ਸਰ, ਕਿੰਨੇ ਘੰਟਿਆਂ ਦੇ ਵਿੱਚ ਤੁਸੀਂ ਇਹ ਬੱਚਾ ਜਿਹੜਾ ਬਰਾਮਦ ਕੀਤਾ ਤੇ ਅ, ਕਿੰਨੀ ਕੁ ਤੁਹਾਨੂੰ ਅ, ਜੇ ਮੁਸ਼ਕਲ ਆਈ ਜਾਂ ਕਿੰਨੀ ਆਸਾਨੀ ਰਹੀ?
ਦੇਖੋ ਜੀ, ਮੁਸ਼ਕਲਾਂ ਸਾਨੂੰ ਬਹੁਤ ਆਈਆਂ ਕਿਉਂਕਿ ਇਹ ਬਲਾਈਂਡ ਸੀ ਬਿਲਕੁਲ ਹੀ। ਇੱਕ ਤਾਂ ਰਾਤ ਦਾ ਟਾਈਮ ਸੀ, ਮੁਦਈ ਹੈ ਜਿਹੜੀ ਲਾਲਤੀ ਦੇਵੀ ਸਾਡੇ ਕੋਲ ਸਵੇਰੇ ਅੱਠ ਨੌਂ ਵਜੇ ਦੇ ਕਰੀਬ ਆਈ ਹੈ। ਬੱਚਾ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੇ ਤਾਂ ਦੋ ਵੱਜ ਕੇ ਪੰਦਰਾਂ ਮਿੰਟ ਰਾਤ ਦੇ, ਸੋਲਾਂ ਸਤਾਰਾਂ ਦੀ ਰਾਤ ਦੇ, ਉਦੋਂ ਇੱਕ ਲੇਡੀ ਤੇ ਇੱਕ ਜੈਂਟਸ ਬੱਚੇ ਨੂੰ ਲੈ ਕੇ ਕਿਤੇ ਜਾ ਰਹੇ ਹੈ। ਧੁੰਦਲੀ ਜੀ ਤਸਵੀਰ ਸਾਨੂੰ ਦਿਖਦੀ ਸੀ। ਫਿਰ ਅਸੀਂ ਮਾਨਯੋਗ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਹੈ ਮੈਡਮ ਸ਼ਸ਼ੀ ਪ੍ਰਭਾ ਦਵੇਦੀ ਜੀ ਆਈਪੀਐਸ, ਉਹਨਾਂ ਦੀ ਨੌਲੇਜ 'ਚ ਜਦੋਂ ਅਸੀਂ ਇਹ ਗੱਲ ਲੈ ਕੇ ਆਏ ਕਿ ਸਰ ਐਦਾਂ ਐਦਾਂ ਇਹ ਘਟਨਾ ਸਾਡੇ ਵਾਪਰ ਗਈ ਹੈ ਲੁਧਿਆਣਾ ਸਟੇਸ਼ਨ, ਤਾਂ ਉਹਨਾਂ ਨੇ ਬਹੁਤ ਹੀ ਪੇਨ ਲੈ ਕੇ ਉਹਨਾਂ ਨੇ ਕਿਹਾ ਕਿ ਵੀ ਕਿਵੇਂ ਵੀ ਹੈ ਇਹਨੂੰ ਰਿਕਵਰ ਕਰਾਉਣਾ ਹੀ ਕਰਾਉਣਾ ਹੈ। ਤੁਸੀਂ ਤੁਹਾਨੂੰ ਮੈਂ ਹਦਾਇਤ ਕਰਦੀ ਹਾਂ ਕਿ ਵੀ ਜਿਵੇਂ ਜੋ ਮੇਰੀ ਮਦਦ ਦੀ ਲੋੜ ਹੋਈ, ਜੋ ਕੋਈ ਟੈਕਨੀਕਲ ਹੋਈ, ਸੋਸ਼ਲ ਹੋਈ, ਮੀਡੀਆ ਦੀ, ਪਬਲਿਕ ਦੀ, ਪੁਲਿਸ ਦੀ ਜੋ ਵੀ ਲੋੜ ਪਈ ਤਾਂ ਮੈਂ ਚੌਵੀ ਘੰਟੇ ਹਾਜ਼ਰ ਹਾਂ। ਤੁਹਾਨੂੰ ਤੁਸੀਂ ਮੈਨੂੰ ਦੱਸਣਾ ਹੈ। ਅਤੇ ਇੱਕ ਇੱਕ ਮਿੰਟ ਦੀ ਉਹਨਾਂ ਸਾਡੇ ਕੋਲੋਂ ਅਪਡੇਟਸ ਵੀ ਲੈ ਰਹੇ ਸੀ, ਸਾਨੂੰ ਗਾਈਡ ਵੀ ਕਰ ਰਹੇ ਸੀ ਅਤੇ ਸਾਡੇ ਕੋਲੋਂ ਅਪਡੇਟਸ ਵੀ ਲੈ ਰਹੇ ਸੀ, ਜਿਹਦੇ ਸਦਕਾ ਅਸੀਂ ਇਹ ਬੱਚਾ ਰਿਕਵਰ ਕਰਾਉਣ 'ਚ ਕਾਮਯਾਬ ਹੋਏ।
ਜੀ ਬਿਲਕੁਲ, ਲੁਧਿਆਣਾ ਰੇਲਵੇ ਸਟੇਸ਼ਨ ਤੇ ਬੀਤੀ ਦਿਨੀ ਬੱਚਾ ਜਿਹੜਾ ਅਗਵਾ ਕੀਤਾ ਜਾਂਦਾ, ਜਿਸ ਤੋਂ ਬਾਅਦ ਜੀਆਰਪੀ ਪੁਲਿਸ ਨੇ ਕੜੀ ਮਿਹਨਤ ਤੋਂ ਬਾਅਦ ਜਿਹੜਾ ਬੱਚੇ ਨੂੰ ਬਰਾਮਦ ਕਰਕੇ ਮਾਪਿਓ ਦੇ ਹਵਾਲੇ ਕਰ ਦਿੱਤਾ। ਬੀਤੇ ਦਿਨ ਪਹਿਲਾਂ ਲੁਧਿਆਣਾ ਰੇਲਵੇ ਸਟੇਸ਼ਨ ਤੇ ਇੱਕ ਬੱਚਾ ਅਗਵਾ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਹਦੀ ਸੀਸੀਟੀਵੀ ਵੀ ਸਾਹਮਣੇ ਆਈ ਸੀਗੀ ਤੇ ਹੁਣ ਜੀਆਰਪੀ ਪੁਲਿਸ ਨੇ ਬੱਚੇ ਨੂੰ ਬਰਾਮਦ ਕਰਕੇ ਮਾਪਿਓ ਦੇ ਹਵਾਲੇ ਕਰ ਦਿੱਤਾ। ਸਾਡੇ ਨਾਲ ਜੀਆਰਪੀ ਦੇ ਸੀਨੀਅਰ ਅਧਿਕਾਰੀ ਮੌਜੂਦ ਨੇ, ਪੁਲਿਸ ਅਧਿਕਾਰੀ। ਸਰ, ਕੀ ਪੂਰਾ ਮਾਮਲਾ ਸਰ, ਕਦੋਂ ਬਰਾਮਦ ਹੋਇਆ ਤੁਹਾਨੂੰ ਬੱਚਾ?
ਦੇਖੋ, ਆਪ ਜੀ ਨੂੰ ਪਤਾ ਹੀ ਹੈ, ਆਪ ਜੀ ਦੇ ਚੈਨਲ ਤੇ ਵੀ ਲਗਾਤਾਰ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੀ ਸਾਨੂੰ ਕਾਫੀ ਮਦਦ ਮਿਲੀ ਹੈ। ਅਤੇ ਇੱਕ ਲੇਡੀ ਜਿਹਦਾ ਨਾਂ ਲਾਲਤੀ ਦੇਵੀ ਹੈ, ਉਹਦਾ ਘਰ ਵਾਲਾ ਆਸ਼ੀਸ਼ ਉਰੇ ਕਿਸੇ ਫੈਕਟਰੀ 'ਚ ਕੰਮ ਕਰਦਾ ਸੀ, ਹੌਜਰੀ ਵਾਲੀ 'ਚ, ਅਤੇ ਉਹਨੇ ਯੂਪੀ ਤੋਂ ਆਪਣੇ ਘਰ ਵਾਲੇ ਕੋਲ ਆਈ ਹੈ, ਜਿਹਦੇ ਕੋਲ ਦੋ ਛੋਟੇ ਛੋਟੇ ਬੱਚੇ ਸੀ, ਜਿਹਦਾ ਇੱਕ ਬੱਚਾ ਸੰਸਾਰ ਸਿੰਘ ਜਿਹਦੀ ਉਮਰ ਕਰੀਬ ਕਰੀਬ ਚਾਰ ਸਾਲ ਹੈ ਅਤੇ ਛੋਟਾ ਬੱਚਾ ਰਾਜ ਸਿੰਘ ਜਿਹਦੀ ਉਮਰ ਇੱਕ ਸਾਲ ਹੈ। ਅਤੇ ਉਹਨੂੰ ਲੈ ਕੇ ਜਦੋਂ ਰੇਲਵੇ ਸਟੇਸ਼ਨ 'ਤੇ ਪੁੱਜੀ ਤਾਂ ਰਾਤ ਜ਼ਿਆਦਾ ਹੋਣ ਕਰਕੇ ਉਹਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਕਿ ਮੈਂ ਲੁਧਿਆਣਾ ਸਟੇਸ਼ਨ 'ਤੇ ਆ ਗਈ ਹਾਂ ਅਤੇ ਮੈਨੂੰ ਆ ਕੇ ਲੈ ਜਾਓ। ਉਹਦੇ ਘਰ ਵਾਲੇ ਨੇ ਅੱਗੇ ਜਵਾਬ ਦਿੱਤਾ ਕਿ ਮੈਂ ਨਾਈਟ ਸ਼ਿਫਟ ਡਿਊਟੀ 'ਤੇ ਚੜ੍ਹ ਗਿਆ, ਤੂੰ ਕਿਵੇਂ ਨਾ ਕਿਵੇਂ ਰਾਤ ਕੱਟ ਅਤੇ ਮੈਂ ਸਵੇਰੇ ਤੈਨੂੰ ਨੌ ਵਜੇ ਦੇ ਕਰੀਬ ਲੈਣ ਆਊਂਗਾ।
ਤੇ ਉਸ ਤੋਂ ਬਾਅਦ ਕੀ ਹੋਇਆ ਸਰ, ਜਦੋਂ ਬੱਚੇ ਨੂੰ ਕਰ ਲਿਆ, ਅਗਵਾ ਕਰ ਲਿਆ ਗਿਆ ਤੇ ਹੁਣ ਜਿਹੜੀ ਸੀਸੀਟੀਵੀ ਵੀ ਸਾਹਮਣੇ ਆਈ ਸੀ ਤੇ ਹੁਣ ਉਹ ਤਾਂ ਫੜੇ ਕਿੱਥੇ ਗਏ ਜਿਹੜੇ ਦੋਸ਼ੀ?
ਜਿਹੜਾ ਦੋਸ਼ਣ ਹੈ ਅਨੀਤਾ ਤੇ ਦੋਸ਼ੀ ਉਹਦੇ ਨਾਲ ਇੱਕ ਦੋਸ਼ੀ ਸੀ ਜਿਹੜਾ ਇੰਦਰਦੇਵ, ਉਹ ਦੋਨੋਂ ਵੀ ਰੇਲਵੇ ਸਟੇਸ਼ਨ ਤੇ ਹੁਣ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਾਂਗੇ ਤੇ ਵੱਧ ਤੋਂ ਵੱਧ ਪੁਲਿਸ ਰਿਮਾਂਡ ਲੈਣ ਦੀ ਮੰਗ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦਾ ਉਹਨਾਂ ਦੀ ਮਨਸ਼ਾ ਜਿਹੜੀ ਆ, ਉਹਨਾਂ ਦਾ ਮਕਸਦ ਹੈ ਕਿ ਕਿਹੜੇ ਮਕਸਦ ਨਾਲ ਉਹ ਰੇਲਵੇ ਸਟੇਸ਼ਨ ਤੇ ਰਾਤ ਨੂੰ ਕੀ ਕਰਨ ਆਏ ਸੀ, ਇਹ ਅਸੀਂ ਪੁਲਿਸ ਰਿਮਾਂਡ ਦੇ ਵਿੱਚ ਹੀ ਦੱਸ ਸਕਦੇ ਹਾਂ ਕਲੀਅਰ। ਹੁਣ ਤੱਕ ਦੀ ਪੁੱਛਗਿੱਛ ਉਹ ਤਾਂ ਕਹਿੰਦੇ ਕਿ ਅਸੀਂ ਟ੍ਰੇਨ ਫੜ ਕੇ ਕਿਤੇ ਜਾਣਾ ਸੀ, ਪਰ ਹਜੇ ਕਲੀਅਰ ਨਹੀਂ ਹੈ।
ਤੇ ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋਨੇ ਜਿਹੜੇ ਲੇਡੀਜ਼ ਜੈਂਟਸ, ਰਹਿਣ ਵਾਲੇ ਕਿੱਥੇ ਨੇ? ਲੁਧਿਆਣੇ ਦੇ ਆ ਜਾਂ ਕਿੱਥੋਂ ਦੇ?
ਦੇਖੋ, ਜਿਹੜੀ ਲੇਡੀ ਹੈ ਉਹ ਤਾਂ ਰਹਿਣ ਵਾਲੀ ਹੈ ਬਹਿਰਾਈਚ ਦੀ ਹੈ, ਜਿਹੜੀ ਅਨੀਤਾ ਉਹਦਾ ਨਾਂ ਹੈ, ਘਰ ਵਾਲਾ ਕਿਸ਼ਨ ਹੈ। ਇਹਦੇ ਦੱਸਣ ਮੁਤਾਬਕ ਹੈ ਕਿ ਮੇਰਾ ਘਰ ਵਾਲਾ ਪਿਛਲੇ ਚਾਰ ਮਹੀਨਿਆਂ ਤੋਂ ਮੁੰਬਈ ਰਹਿੰਦਾ ਹੈ ਤੇ ਮੈਂ ਸਤਾਰਾਂ ਕੁ ਸਾਲ ਤੋਂ ਕਰੀਬ ਪੰਜਾਬ ਲੁਧਿਆਣੇ ਦੇ ਵਿੱਚ ਰਹਿੰਦੀ ਹਾਂ। ਤੇ ਜਿਹੜਾ ਦੂ- ਦੂਸਰਾ ਦੋਸ਼ੀ ਹੈ ਇੰਦਰਦੇਵ, ਉਹ ਕਰੀਬ ਕਰੀਬ ਚਾਰ ਸਾਲਾਂ ਤੋਂ ਲੁਧਿਆਣੇ 'ਚ ਰਹਿੰਦਾ ਹੈ। ਤੇ ਇੱਕ ਦੱਸਣਯੋਗ ਇਹ ਵੀ ਹੈ ਕਿ ਇੰਦਰ ਦੇ ਤਿੰਨ ਬੱਚੇ ਵੀ ਹੈ, ਤਿੰਨ ਬੇਟੇ ਹੈ। ਤਿੰਨ ਇੰਦਰ ਦੇ ਕਰੀਬ ਕਰੀਬ ਤਿੰਨ ਬੇ ਇੰਦਰ ਦੇ ਤਿੰਨ ਬੇਟੇ ਹੈ ਜੋ ਨੇੜੇ ਹੀ ਦੋ ਕਿਲੋਮੀਟਰ ਦੂਰ ਇੱਥੇ ਰਹਿੰਦੇ ਆ, ਵਿਸ਼ਵਕਰਮਾ ਕਲੋਨੀ, ਜਿੱਥੇ ਜਿੱਥੋਂ ਇਹ ਬੰਦਾ ਪਹਿਲਾਂ ਫੜਿਆ ਸੀ। ਤੇ ਜਿਹੜੀ ਅਨੀਤਾ ਫੜੀ ਹੈ ਉਹ ਆ ਗਿਆਸਪੁਰਾ ਦੇ ਨੇੜੇ ਗਗਨ ਨਗਰ ਹੈ ਕੋਈ, ਉੱਥੋਂ ਗਲੀ ਨੰਬਰ ਦੋ ਤੋਂ ਉੱਥੋਂ ਰਿਕਵਰ ਕੀਤਾ।
ਅੱਛਾ,
ਬੱਚਾ ਉਹਦੇ ਨਾਲ ਸੀ ਤੇ ਬੱਚਾ ਅਸੀਂ ਨਾਲ ਦੀ ਨਾਲ ਰਿਕਵਰ ਕਰਾ ਕੇ ਪਹਿਲਾਂ ਉਹਦਾ ਸਭ ਤੋਂ ਪਹਿਲਾਂ ਜਿਹੜਾ ਉਹਦਾ ਮੈਡੀਕਲ ਕਰਾਇਆ ਕਿ ਕਿਤੇ ਬੱਚੇ ਨਾਲ ਕੁਝ ਗਲਤ ਹਰਕਤ ਤਾਂ ਨਹੀਂ ਹੋਈ ਹੈ, ਕਿ ਬੱਚਾ ਬਿਲਕੁਲ ਫਿਟ ਐਂਡ ਫਾਈਨ ਹੈ ਤੇ ਬੱਚਾ ਡਾਕਟਰਾਂ ਨੇ ਲਿਖ ਕੇ ਦੇ ਦਿੱਤਾ ਬੱਚਾ ਬਿਲਕੁਲ ਤੰਦਰੁਸਤ ਹੈ।
ਗਲਤ ਹਰਕਤ ਤੇ ਸਰ, ਇਹ ਦੋਨੇ ਜਿਹੜੇ ਸੀਗੇ ਲੇਡੀਜ਼ ਤੇ ਜੈਂਟ ਸੀਗੇ, ਦੋਨਾਂ ਆਪਸ ਦਾ ਰਿਸ਼ਤਾ ਕੀ ਸੀਗਾ ਇਹਨਾਂ ਦਾ? ਕੋਈ ਹਸਬੈਂਡ ਵਾਈਫ ਸੀ ਜਾਂ ਅ, ਜਾਣ ਪਛਾਣ ਦੇ ਵਿੱਚ ਸੀਗੇ?
ਨਹੀਂ, ਹਸਬੈਂਡ ਵਾਈਫ ਤਾਂ ਬਿਲਕੁਲ ਨਹੀਂ ਹੈ। ਦੋਸ਼ਣ ਅਨੀਤਾ ਦੇ ਮੁਤਾਬਕ ਉਹਦਾ ਘਰ ਵਾਲਾ ਕਿਸ਼ਨ ਹੈ ਜਿਹੜਾ ਮੁੰਬਈ ਰਹਿੰਦਾ ਹੈ, ਤੇ ਜਿਹੜਾ ਇੰਦਰਦੇਵ ਹੈ ਇਹਦਾ ਪਰਿਵਾਰ ਇੱਥੋਂ ਹੀ ਵਿਸ਼ਵਕਰਮਾ ਕਲੋਨੀ ਦੇ ਨੇੜੇ ਤੇੜੇ ਹੀ ਕਿਤੇ ਢੋਲੇਵਾਲ ਉਹਦੇ ਦੋ ਕਿਲੋਮੀਟਰ ਦੂਰ ਰਹਿੰਦਾ, ਜਿੱਥੇ ਇਹਨੇ ਇੱਕ ਅਲੱਗ ਤੋਂ ਰੂਮ ਵੀ ਲਿਆ ਹੋਇਆ ਸੀ, ਆਪਣੇ ਪਰਿਵਾਰ ਤੋਂ ਦੂਰ ਦੋ ਕਿਲੋਮੀਟਰ ਦੂਰ ਇੱਕ ਰੂਮ ਲਿਆ ਹੋਇਆ ਸੀ ਵਿਸ਼ਵਕਰਮਾ ਕਲੋਨੀ 'ਚ।
ਤੇ ਸਰ, ਕਿੰਨੇ ਘੰਟਿਆਂ ਦੇ ਵਿੱਚ ਤੁਸੀਂ ਇਹ ਬੱਚਾ ਜਿਹੜਾ ਬਰਾਮਦ ਕੀਤਾ ਤੇ ਅ, ਕਿੰਨੀ ਕੁ ਤੁਹਾਨੂੰ ਅ, ਜੇ ਮੁਸ਼ਕਲ ਆਈ ਜਾਂ ਕਿੰਨੀ ਆਸਾਨੀ ਰਹੀ?
ਦੇਖੋ ਜੀ, ਮੁਸ਼ਕਲਾਂ ਸਾਨੂੰ ਬਹੁਤ ਆਈਆਂ ਕਿਉਂਕਿ ਇਹ ਬਲਾਈਂਡ ਸੀ ਬਿਲਕੁਲ ਹੀ। ਇੱਕ ਤਾਂ ਰਾਤ ਦਾ ਟਾਈਮ ਸੀ। ਮੁਦਈ ਹੈ ਜਿਹੜੀ ਲਾਲਤੀ ਦੇਵੀ ਸਾਡੇ ਕੋਲ ਸਵੇਰੇ ਅੱਠ ਨੌ ਵਜੇ ਦੇ ਕਰੀਬ ਆਈ ਹੈ। ਬੱਚਾ ਜਦੋਂ ਅਸੀਂ ਸੀਸੀਟੀਵੀ ਫੁਟੇਜ ਦੇਖੇ ਤਾਂ ਦੋ ਵੱਜ ਕੇ ਪੰਦਰਾਂ ਮਿੰਟ ਰਾਤ ਦੇ, ਸੋਲਾਂ ਸਤਾਰਾਂ ਦੀ ਰਾਤ ਦੇ, ਉਦੋਂ ਇੱਕ ਲੇਡੀ ਤੇ ਇੱਕ ਜੈਂਟਸ ਬੱਚੇ ਨੂੰ ਲੈ ਕੇ ਕਿਤੇ ਜਾ ਰਹੇ ਹੈ। ਧੁੰਦਲੀ ਜੀ ਤਸਵੀਰ ਸਾਨੂੰ ਦਿਖਦੀ ਸੀ। ਫਿਰ ਅਸੀਂ ਮਾਨਯੋਗ ਸਾਡੇ ਸਪੈਸ਼ਲ ਡੀਜੀਪੀ ਸਾਹਿਬ ਹੈ ਮੈਡਮ ਸ਼ਸ਼ੀ ਪ੍ਰਭਾ ਦਵੇਦੀ ਜੀ ਆਈਪੀਐਸ, ਉਹਨਾਂ ਦੀ ਨੌਲੇਜ 'ਚ ਜਦੋਂ ਅਸੀਂ ਇਹ ਗੱਲ ਲੈ ਕੇ ਆਏ ਕਿ ਸਰ ਐਦਾਂ ਐਦਾਂ ਇਹ ਘਟਨਾ ਸਾਡੇ ਵਾਪਰ ਗਈ ਹੈ ਲੁਧਿਆਣਾ ਸਟੇਸ਼ਨ, ਤਾਂ ਉਹਨਾਂ ਨੇ ਬਹੁਤ ਹੀ ਪੇਨ ਲੈ ਕੇ ਉਹਨਾਂ ਨੇ ਕਿਹਾ ਕਿ ਵੀ ਕਿਵੇਂ ਵੀ ਹੈ, ਇਹਨੂੰ ਰਿਕਵਰ ਕਰਾਉਣਾ ਹੀ ਕਰਾਉਣਾ ਹੈ। ਤੁਸੀਂ ਤੁਹਾਨੂੰ ਮੈਂ ਹਦਾਇਤ ਕਰਦੀ ਹਾਂ ਕਿ ਵੀ ਜਿਵੇਂ ਜੋ ਮੇਰੀ ਮਦਦ ਦੀ ਲੋੜ ਹੋਈ, ਜੋ ਕੋਈ ਟੈਕਨੀਕਲ ਹੋਈ, ਸੋਸ਼ਲ ਹੋਈ, ਮੀਡੀਆ ਦੀ, ਪਬਲਿਕ ਦੀ, ਪੁਲਿਸ ਦੀ ਜੋ ਵੀ ਲੋੜ ਪਈ ਤਾਂ ਮੈਂ ਚੌਵੀ ਘੰਟੇ ਹਾਜ਼ਰ ਹਾਂ। ਤੁਹਾਨੂੰ ਤੁਸੀਂ ਮੈਨੂੰ ਦੱਸਣਾ ਹੈ। ਤੇ ਇੱਕ ਇੱਕ ਮਿੰਟ ਦੀ ਉਹਨਾਂ ਸਾਡੇ ਕੋਲੋਂ ਅਪਡੇਟਸ ਵੀ ਲੈ ਰਹੇ ਸੀ, ਸਾਨੂੰ ਗਾਈਡ ਵੀ ਕਰ ਰਹੇ ਸੀ ਤੇ ਸਾਡੇ ਕੋਲੋਂ ਅਪਡੇਟਸ ਵੀ ਲੈ ਰਹੇ ਸੀ, ਜਿਹਦੇ ਸਦਕਾ ਅਸੀਂ ਇਹ ਬੱਚਾ ਰਿਕਵਰ ਕਰਾਉਣ 'ਚ ਕਾਮਯਾਬ ਹੋਏ।
ਜੀ ਬਿਲਕੁਲ, ਲੁਧਿਆਣਾ ਰੇਲਵੇ ਸਟੇਸ਼ਨ ਤੇ ਬੀਤੀ ਦਿਨੀ ਬੱਚਾ ਜਿਹੜਾ ਅਗਵਾ ਕੀਤਾ ਜਾਂਦਾ, ਜਿਸ ਤੋਂ ਬਾਅਦ ਜੀਆਰਪੀ ਪੁਲਿਸ ਨੇ ਕੜੀ ਮਿਹਨਤ ਤੋਂ ਬਾਅਦ ਜਿਹੜਾ ਬੱਚੇ ਨੂੰ ਬਰਾਮਦ ਕਰਕੇ ਮਾਪਿਓ ਦੇ ਹਵਾਲੇ ਕਰ ਦਿੱਤਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।